ਮੈਂ ਇੱਥੋਂ ਜੇ ਇਤਿਹਾਸ ਦੀ ਆਰੰਭਤਾ ਕਰਾਂਗਾ ਕਿ ਮਾਖੋਵਾਲ ਦੀ ਧਰਤੀ ਤੇ ਬਾਅਦ ਵਿੱਚ ਉਹਦਾ ਨਾਮ ਰੱਖਿਆ ਗਿਆ ਚੱਕ ਨਾਨਕੀ। ਚੱਕ ਨਾਨਕੀ ਨਗਰ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਸ ਨਗਰ ਦਾ ਨਾਮ ਰੱਖਿਆ ਸੀ ਸ਼੍ਰੀ Anandpur Sahib. ਪਰ ਜੇ ਕੋਈ ਸਾਡੇ ਉੱਤੇ ਸਵਾਲ ਕਰ ਦੇਵੇ ਭਈ Anandpur Sahib ਨਾਮ ਕਦੋਂ ਰੱਖਿਆ ਗਿਆ, ਹੁਣ ਮਾਵਾਂ ਭੈਣਾਂ ਬੀਬੀਆਂ ਬੈਠੀਆਂ ਸਤਿਕਾਰਯੋਗ ਸਾਰੇ ਆਪਾਂ ਚੇਤੇ ਰੱਖੀਏ, ਇਸੇ ਧਰਤੀ ਅੰਦਰ ਜਦੋਂ ਪਟਨੇ ਨੂੰ ਛੱਡ ਕੇ Guru Gobind ਸਿੰਘ ਜੀ ਆਏ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਣ ਕੇ ਇੱਥੇ ਚਾਲੀ ਪੌੜੀਆਂ ਆਨੰਦ ਸਾਹਿਬ ਸੁਣਾਇਆ ਸੀ। ਹੁਣ ਅੱਜ ਅੱਸੀ ਸਾਲ ਦੀ ਉਮਰ ਹੋ ਜਾਏ ਤੇ ਕਈ ਵਾਰੀ ਪੰਜ ਪੌੜੀਆਂ ਯਾਦ ਨਹੀਂ ਹੁੰਦੀਆਂ ਜਪਜੀ ਸਾਹਿਬ ਦੀਆਂ। ਉਸ ਤਰ੍ਹਾਂ ਆਪਾਂ ਗੱਲਾਂ ਬਥੇਰੀਆਂ ਕਰਦੇ ਆਂ, ਕਈ ਟੋਕਣ ਲਈ ਬੜੇ ਤਿਆਰ ਹੁੰਦੇ ਆ, ਸ਼ਰਧਾ ਨਾਲ ਇਤਿਹਾਸ ਸੁਣਨਾ ਨਹੀਂ, ਵਿਚਾਰਨਾ ਨਹੀਂ, ਪਰ ਮਾਫ ਕਰਿਓ ਇਤਿਹਾਸਾਂ ਵਿੱਚੋਂ ਸਿੱਖਿਆ ਮਿਲਦੀ ਹੈ। ਮਾਂ ਨੇ ਆਪਣੇ ਪੁੱਤ ਨੂੰ ਬਾਣੀ ਪੜ੍ਹਾਈ, ਬਾਣੀ ਸਿਖਾਈ ਤੇ ਜਦੋਂ ਸਟੇਜ ਉੱਤੇ ਆਣ ਕੇ ਮਾਖੋਵਾਲ ਦੀ ਧਰਤੀ ਅੰਦਰ ਚੱਕ ਨਾਨਕੀ ਵਿੱਚ ਵਾਰੀ-ਵਾਰੀ ਸਾਰੀ ਸੰਗਤ ਦੇ ਸਨਮੁਖ ਪੌੜੀਆਂ ਪੜ੍ਹੀ ਜਾਂਦੇ ਆ, ਚਾਲੀ ਪੌੜੀਆਂ ਦਾ ਜਾਪ ਹੋ ਗਿਆ। ਤੇ ਸਤਿਗੁਰੂ ਗਰੀਬ ਨਵਾਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਅੱਜ ਬੜਾ ਆਨੰਦ ਪਿਆ ਹੈ, ਅੱਜ ਬੜਾ ਆਨੰਦ ਹੈ, ਅੱਜ ਤੋਂ ਬਾਅਦ ਇਸ ਧਰਤੀ ਦਾ ਨਾਮ ਸ਼੍ਰੀ Anandpur Sahib ਰੱਖਣਾ ਹੈ। ਇੱਕ ਵਾਰ ਸਾਰੀ ਸੰਗਤ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਥੋੜੀ ਜਿਹੀ ਮੇਰੀ ਆਦਤ ਹੈ ਵੀ ਹਰ ਵਾਰ ਮੈਂ ਕਹਿਣਾ ਹੁੰਦਾ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਹੁਣ ਪਤਾ ਨਹੀਂ ਇਹ ਆਦਤ ਚੰਗੀ ਹੈ ਕਿ ਕੀ ਹੈ, ਪਰ ਤੁਸਾਂ ਜ਼ਰੂਰ ਸਾਰਿਆਂ ਨੇ ਨਾਲ ਨਾਲ ਕਹੀ ਜਾਣਾ। ਇੱਥੇ ਮਾਇਆ ਭਾਵੇਂ ਸਾਨੂੰ ਘੱਟ ਦੇ ਦਿਓ, ਪਰ ਸਤਨਾਮ ਵਾਹਿਗੁਰੂ ਜ਼ਰੂਰ ਗੱਜ ਕੇ ਸਾਰਿਆਂ ਨੇ ਕਹਿਣਾ। ਆਈ ਸੰਗਤ ਨੂੰ ਬੇਨਤੀ ਵੀ ਅੱਗੇ ਆ ਕੇ ਬੈਠਿਆ ਕਰੋ, ਖਾਸ ਕਰਕੇ ਨੌਜਵਾਨ, ਕਿਉਂਕਿ ਜਦੋਂ ਅਸੀਂ ਆਣ ਕੇ ਗੁਰੂ ਦੇ ਦਰਬਾਰ ਵਿੱਚ ਬੈਠੇ, ਜਿਹੜੀਆਂ ਭੈਣਾਂ ਬਾਹਰ ਬੈਠੀਆਂ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਆਪਾਂ ਜ਼ਰੂਰ ਅੱਗੇ ਆ ਕੇ ਸੰਗਤ ਵਿੱਚ ਪੰਡਾਲ ਵਿੱਚ ਬੈਠਿਆ ਕਰੋ। ਅੰਦਰ ਬਹੁਤ ਗੁਰੂ ਦੀਆਂ ਬਖਸ਼ਿਸ਼ਾਂ ਨੇ ਸੋਹਣਾ ਪੰਡਾਲ ਸਜਿਆ ਹੋਇਆ ਹੈ। ਗੁਰੂ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣੀਏ, ਇੱਕ ਅੱਧੀ ਗੱਲ ਵੀ ਸਾਡੀ ਝੋਲੀ ਵਿੱਚ ਪੈ ਗਈ ਤੇ ਸਾਡੇ ਜੀਵਨ ਦਾ ਪਾਰ ਉਤਾਰਾ ਹੋ ਜਾਏਗਾ।